ਮਾਨਜੋ ਐਸਐਸਪੀ ਸਾਹਿਬ ਡਾਕਟਰ ਸ਼੍ਰੀ ਅਖਿਲ ਚੌਧਰੀ ਜੀ ਸ਼੍ਰੀ ਮੁਖਤਰ ਸਾਹਿਬ ਉਹਨਾਂ ਦੇ ਦਿਸ਼ਾ-ਨਿਰਦੇਸ਼ਾਂ ਮੁਤਾਬਕ ਜੋ ਮਾੜੇ ਅਨਸਰਾਂ ਵਿਰੁੱਧ ਤੇ ਸ਼ਰਾਰਤੀ ਅਨਸਰਾਂ ਵਿਰੁੱਧ ਅਪਰਾਧਿਕ ਜਿਹੜੇ ਗਤੀਵਿਧੀਆਂ ਚ ਇਸੇ ਲੈਂਦੇ ਹਨ ਉਹਨਾਂ ਨੂੰ ਨੱਥ ਪਾਉਣ ਲਈ ਬਹੁਤ ਸਖਤ ਨਿਰਦੇਸ਼ ਦਿੱਤੇ ਗਏ ਹਨ ਸੋ ਉਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਜਿਹੜੀ ਇਹ ਵਾਰਦਾਤ ਮਿਤੀ 3 ਤਰੀਕ ਨੂੰ ਹੋਈ ਸੀ ਸ਼ਾਮ ਦੇ 7 ਵਜੇ ਜੋ ਕਿ ਇੱਕ ਮਨਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੇ ਇੱਕ ਬਹਾਲ ਸਿੰਘ ਅਤੇ ਰਣਵੀਰ ਸਿੰਘ ਜੋ ਸੈਰ ਕਰ ਰਹੇ ਸਨ ਦਾਣਾ ਮੰਡੀ ਦੇ ਵਿੱਚ ਉਹਨਾਂ ਦੇ ਉੱਪਰ ਫੇਰਿੰਗ ਕਰਤੀ ਸੀ ਜੋ ਉਹਨਾਂ ਦੇ ਇੱਕ ਦੇ ਬੈਗ ਤੇ ਵੱਜੀ ਅਤੇ ਇੱਕ ਦੇ ਹੱਥ ਦੇ ਵਿੱਚ ਜਿਹੜੇ ਫੇਰ ਲੱਗੇ ਸਨ ਉਹਨਾਂ ਨੇ ਬਿਆਨ ਲਿਖ ਕੇ ਜਿਹੜਾ ਮੁਕੱਦਮਾ ਨੰਬਰ 112 109 ਬੀ ਐਨ ਐਸ ਦੇ ਵਿੱਚ ਦਰਜਿਸਟਰ ਬਰੀਆਲਾ ਕੀਤਾ ਗਿਆ ਅਤੇ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀ ਨੂੰ ਜਿਹੜਾ ਕਾਬੂ ਕਰਨ ਦੇ ਲਈ ਵੱਖ-ਵੱਖ ਰੇਡ ਕੀਤੇ ਗਏ ਰੇਡ ਕਰਨ ਤੋਂ ਬਾਅਦ ਅਸੀਂ ਕੱਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਅੱਜ ਅਸੀਂ ਦੋਸ਼ੀ ਦੇ ਜੋ ਉਸਨੇ ਵਾਰਦਾਤ ਸਮੇ ਜਿਹੜਾ ਰਵਾਲਵਰ 32 ਬੋਲ ਲਾਇਸੈਂਸੀ ਵਰਤਿਆ ਗਿਆ ਸੀਗਾ ਉਹ ਅਸੀਂ ਲਾਇਸੈਂਸੀ ਰਵਾਲਵਰ ਅੱਜ ਅਸੀਂ ਕਬਜ਼ੇ ਦੇ ਵਿੱਚ ਲੈ ਰਹਿ ਗਿਆ ਉਸ ਦਾ ਅਸੀਂ ਅੱਜ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ 4 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਪੁਲਿਸ ਰਿਮਾਂਡ ਤੋਂ ਬਾਅਦ ਜਿਹੜੇ ਹੋਰ ਅੱਗੇ ਖੁਲਾਸੇ ਹੋਣਗੇ ਉਹਦੇ ਬਾਰੇ ਆਪ ਨੂੰ ਜਾਣੂ ਕੀਤਾ ਜਾਵੇਗਾ